SB 509 ਇੱਕ ਬਿੱਲ ਆ ਜਿਸ 'ਚ ਟ੍ਰੇਨਿੰਗ ਬਣੂਗੀ ਟ੍ਰਾਂਸਨੈਸ਼ਨਲ ਰਿਪਰੈਸ਼ਨ ਤੇ। ਬੇਸਿਕਲੀ ਟ੍ਰਾਂਸਨੈਸ਼ਨਲ ਕੀ ਆ? ਜਦੋਂ ਕੋਈ ਬਾਹਰਲੀ ਕੰਟਰੀ ਜਾਂ ਕੋਈ ਬਾਹਰਲੀ ਮੁਲਕ ਦਬਕਾ ਕਰਦੀ ਆ ਸਾਡੀ ਸੰਗਤ ਨੂੰ, ਡਰਾਉਂਦੀ ਆ, ਧਮਕਾਉਂਦੀ ਆ। ਬੇਸਿਕਲੀ ਇੱਕ ਟ੍ਰੇਨਿੰਗ ਬਣੂਗੀ California Office of Emergency Services, ਉਹਦੇ ਚ ਇੰਸਟੀਚਿਊਟ ਹੈ California specialised training institute, ਉਹ ਟ੍ਰੇਨਿੰਗ ਬਣਾਊਗੀ ਜੋ ਪੁਲਿਸ ਅਫਸਰਸ ਜਾਂ California ਦੇ ਲਾਅ ਐਨਫੋਰਸਮੈਂਟ ਦੱਸੂਗੀ ਵੀ ਟ੍ਰਾਂਸਨੈਸ਼ਨਲ ਰਿਪਰੈਸ਼ਨ ਹੁੰਦਾ ਕੀ ਆ, ਉਹਨੂੰ ਡਿਟੈਕਟ ਕਿੱਦਾਂ ਕਰੀਦਾ। ਸੋ ਇਫ ਕੋਈ ਇਵੈਂਟ ਹੋਇਆ, local police federal law enforcement ਨੂੰ ਉਹ ਕੇਸ ਰੈਫਰ ਕਰ ਸਕਦੀ ਆ।
ਲਾਸਟ ਟਾਈਮ ਤੁਹਾਨੂੰ ਕੀ ਲੱਗਦਾ ਵੀ ਕਿੱਥੇ ਆਪਣੀ ਰਹਿ ਗਈ? Because we need to see ਵੀ ਆਪਣੀ ਕਿਤੇ ਨਾ ਕਿਤੇ ਇਸ਼ੂ ਸੀਗਾ ਤੇ ਆਪਾਂ ਉਹਨੂੰ ਸੁਧਾਰਿਆ ਆ, so we just need to know ਵੀ ਕਿਤੇ ਕੁਝ ਪ੍ਰੋਬਲਮ ਰਹੀ ਹੈ।
ਯਾ, I think problem ਭਾਜੀ ਬੇਸਿਕ ਕਮਿਊਨੀਕੇਸ਼ਨ ਦੀ ਸੀ। ਸਮਟਾਈਮਸ ਕੀ ਹੁੰਦਾ ਕਿ ਜਦੋਂ ਕੋਈ ਅਸੈਂਬਲੀ ਜਾਂ ਕੋਈ ਸੈਨੇਟ ਜਾਂ ਕੋਈ ਸਰਕਾਰੀ ਬਿੱਲ ਹੁੰਦਾ, ਆਮ ਸੰਗਤ ਨੂੰ ਪਤਾ ਨਹੀਂ ਹੁੰਦਾ ਵੀ ਬਿੱਲ ਕੀ ਆ। I think ਆਪਾਂ ਗਿਣੇ ਚੁਣੇ ਆ ਜਿਨ੍ਹਾਂ ਨੂੰ ਪਤਾ ਵੀ ਆ ਕੋਈ ਬਿੱਲ ਦੀ ਹੀਅਰਿੰਗ ਹੋਣੀ ਆ, ਕੋਈ ਇਨਫੋਰਮੇਸ਼ਨਲ ਵੋਟ ਹੋਣੀ ਆ। ਸੋ I think ਨਾਓ ਅਸੀਂ ਉਹ ਇਸ਼ੂ ਰਿਜ਼ੋਲਵ ਕੀਤਾ। ਮੈਂ ਤੁਹਾਨੂੰ ਡਾਇਰੈਕਟ ਲਿੰਕ ਭੇਜਿਆ ਵੀ ਜੇ ਕੋਈ ਬਿੱਲ ਦੀ ਡਿਵੈਲਪਮੈਂਟ ਹੋਊਗੀ ਜਾਂ ਕੋਈ ਗਾਂਹ ਜਾ ਕੇ ਕੋਈ ਮੀਟਿੰਗ ਹੋਣੀ ਆ, ਹੁਣ ਤੁਹਾਨੂੰ ਡਾਇਰੈਕਟ ਪਤਾ ਲੱਗਣਾ। ਨਾਲ ਤੁਸੀਂ ਸੰਗਤਾਂ ਨੂੰ ਵੀ ਦੱਸ ਵੀ ਸਕਦੇ ਵੀ ਕਦੋਂ ਨੈਕਸਟ ਮੀਟਿੰਗ ਕਦੋਂ ਹੋਊਗੀ। ਸੋ ਨਾਈਸ ਟੂ ਨੋ ਵੀ ਫਿਊਚਰ 'ਚ ਜਾ ਕੇ ਇਹ ਪ੍ਰੋਬਲਮ ਨਹੀਂ ਹੋਣੀ।
How do you think ਜਿਹੜਾ ਆਫਿਸ ਆਫ ਐਮਰਜੈਂਸੀ ਸਰਵਿਸਿਜ਼ ਆ, ਉਹਦੇ ਵਿੱਚ ਜੇ ਟ੍ਰੇਨਿੰਗ ਹੁੰਦੀ, ਉਹਦੇ ਨਾਲ ਕੀ ਫਰਕ ਪਊ?
I think direct ਫਰਕ ਪਊਗਾ, because ਫਿਰ ਜਿਹੜੀ ਪੁਲਿਸ ਡਿਪਾਰਟਮੈਂਟ ਰਿਸਪੌਂਡ ਕਰੂਗੀ, ਜਿਹੜੀ ਪੁਲਿਸ ਅਫਸਰ ਇਨਵੈਸਟੀਗੇਸ਼ਨ ਕਰੂਗੀ, ਉਹਨਾਂ ਨੂੰ ਪਤਾ ਹੋਊਗਾ ਬਈ ਬਾਹਰਲੀਆਂ ਕੰਟਰੀਆਂ ਜਿਹੜੀਆਂ ਸਰਕਾਰਾਂ ਉਹ ਕਰਦੀ ਕੀ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵਰੇਜ ਚੱਲ ਰਹੀ ਹੈ SB 509 bill ਦੀ ਹੀਅਰਿੰਗ ਨੂੰ ਜਿਹੜਾ ਉਹ ਲੈ ਕੇ। ਆਪਣੇ ਨਾਲ ਅੱਜ ਉਹ ਮੁੰਡਾ ਹੈ ਜਿਹੜਾ ਲਾਸਟ ਟਾਈਮ ਆਪਾਂ ਵੀਡੀਓ ਦੇ ਵਿੱਚ ਦੇਖਿਆ ਸੀਗਾ, ਜਿਹੜੇ ਦੋ ਜਾਣੇ ਜਦੋਂ ਆਏ ਸੀ, ਉਹਨਾਂ ਦੇ ਵਿੱਚੋਂ ਜੈਦੀਪ ਇੱਕ ਸੀਗਾ ਇਸ ਬਿੱਲ ਦੀ ਜਿਹੜਾ ਸਪੋਰਟ ਕਰਨ ਦੇ ਲਈ। ਜੈਦੀਪ, ਅੱਜ ਦੇ ਦਿਨ ਨੂੰ ਲੈ ਕੇ ਕਿੱਦਾਂ ਆ, ਕਿੱਦਾਂ ਦੇਖ ਰਹੇ ਹੋ ਤੁਸੀਂ?
I think ਅੱਜ ਦੇ ਦਿਨ ਨੂੰ ਲੈ ਕੇ ਬਈ ਖੁਸ਼ੀ ਹੁੰਦੀ ਹੈ, ਇੰਨੀ ਸੰਗਤ ਇਕੱਠੀ ਹੋਈ ਆ compare to last time. I think ਅਸੀਂ 100 ਜਾਣੇ, 100 ਤੋਂ ਜ਼ਿਆਦਾ, 100 ਤੋਂ ਵੱਧ ਹੋ ਗਏ ਹੁਣ। ਸੋ ਮੈਨੂੰ ਤਾਂ ਬਹੁਤ ਖੁਸ਼ੀ, ਦਿਲੋਂ ਖੁਸ਼ੀ ਹੋ ਰਹੀ ਹੈ ਬਈ ਸੰਗਤ ਦੇਖ ਕੇ ਅਸੀਂ ਇਸ ਇੰਪੋਰਟੈਂਟ ਗੱਲ ਤੇ ਇਕੱਠੇ ਹੋਏ ਆ। SB 509 ਇੱਕ ਬਿੱਲ ਆ ਜਿਸ 'ਚ ਟ੍ਰੇਨਿੰਗ ਬਣੂਗੀ ਟ੍ਰਾਂਸਨੈਸ਼ਨਲ ਰਿਪਰੈਸ਼ਨ ਤੇ। ਬੇਸਿਕਲੀ ਟ੍ਰਾਂਸਨੈਸ਼ਨਲ ਕੀ ਆ? ਜਦੋਂ ਕੋਈ ਬਾਹਰਲੀ ਕੰਟਰੀ ਜਾਂ ਕੋਈ ਬਾਹਰਲੀ ਮੁਲਕ ਦਬਕਾ ਕਰਦੀ ਆ ਸਾਡੀ ਸੰਗਤ ਨੂੰ ਜਾਂ ਹੋਰ ਵੀ ਡਰਾਉਂਦੀ ਆ, ਧਮਕਾਉਂਦੀ ਆ। ਸੋ ਬੇਸਿਕਲੀ ਇੱਕ ਟ੍ਰੇਨਿੰਗ ਬਣੂਗੀ ਜਿਸ California Office of Emergency Services, ਉਹਦੇ ਚ ਇੰਸਟੀਚਿਊਟ ਹੈ California specialised training institute, ਉਹ ਇੱਕ ਟ੍ਰੇਨਿੰਗ ਬਣਾਊਗੀ ਜੋ ਪੁਲਿਸ ਅਫਸਰਸ ਜਾਂ California ਦੇ ਲਾਅ ਐਨਫੋਰਸਮੈਂਟ ਦੱਸੂਗੀ ਵੀ ਟ੍ਰਾਂਸਨੈਸ਼ਨਲ ਰਿਪਰੈਸ਼ਨ ਹੁੰਦਾ ਕੀ ਆ, ਉਹਨੂੰ ਡਿਟੈਕਟ ਕਿੱਦਾਂ ਕਰੀਦਾ। ਸੋ ਇਫ ਕੋਈ ਇਵੈਂਟ ਹੋਇਆ, Local police federal law enforcement ਨੂੰ ਉਹ ਕੇਸ ਰੈਫਰ ਕਰ ਸਕਦੀ ਆ। ਐਂਡ ਬੇਸਿਕਲੀ ਰਾਈਟ now ਇੱਕ ਨੌਲੇਜ ਗੈਪ ਆ ਐਂਡ ਉਹ ਟ੍ਰੇਨਿੰਗ ਉਸ ਨੌਲੇਜ ਗੈਪ ਨੂੰ ਫਿਲ ਕਰੂਗੀ।
ਜੈਦੀਪ, ਲਾਸਟ ਟਾਈਮ ਦਾ ਥੋੜਾ ਦੱਸੋ, ਜਦੋਂ ਤੁਸੀਂ ਦੋ ਜਾਣੇ ਸੀ, ਜਦੋਂ ਉਹਨਾਂ ਦੇ ਲਾਈਨਾਂ ਲਾ ਕੇ ਇਸ ਦਾ ਅਪੋਜ਼ ਕਰ ਰਹੇ ਸੀ, ਕੀ ਉਦੋਂ ਮਨ ਦੇ ਵਿੱਚ ਵਿਚਾਰ ਸੀ, ਕੀ ਫੀਲ ਆ ਰਹੀ ਸੀ ਉਦੋਂ?
ਫੀਲ ਤਾਂ ਆਹੀ ਸੀ ਬਈ ਜੀ ਤਾਂ ਕਰਦਾ ਸੀ ਬਈ ਸੰਗਤ ਇਕੱਠੀ ਹੋਵੇ। I know maybe because maybe some timing issue ਸੀਗੇ, ਬਟ ਦਿਲ ਕੀਤਾ ਸੀ ਬਈ ਆਪਣੀ ਸੰਗਤ ਹੋਵੇ ਨਾਲ, ਸੋ ਅਸੀਂ ਵੀ ਖੜੀਏ, ਅਸੀਂ ਵੀ ਆਪਣੇ ਬਿੱਲ ਦੇ ਸਪੋਰਟ ਵਿੱਚ, ਹੱਕ 'ਚ ਬੋਲੀਏ। ਬਟ ਨਾਈਸ ਟੂ ਸੀ ਕਿ ਹੁਣ ਕਾਫੀ ਕੁਝ ਚੇਂਜ ਹੋਇਆ, ਸਾਡੀ ਸੰਗਤ ਇਕੱਠੀ ਹੋਈ ਆ ਐਂਡ ਬਸ ਰੂਹ ਖੁਸ਼ ਹੁੰਦੀ ਆ ਦੇਖ ਕੇ ਵੀ ਸਾਡੀ ਸੰਗਤ ਇਕੱਠੀ ਹੋਈ ਆ।
ਜੈਦੀਪ, ਲਾਸਟ ਟਾਈਮ ਥੋੜਾ ਮਿਸਕਮਿਊਨੀਕੇਸ਼ਨ ਸੀਗਾ, ਕਿਸੇ ਨੂੰ ਪਤਾ ਨਹੀਂ ਸੀਗਾ, nobody knew about this. ਇਸ ਵਾਰ ਆਪਾਂ ਵੀ Punjabi Radio USA ਤੋਂ ਵੀ ਬਹੁਤ ਹੋਇਆ, ਹੋਰ ਵੀ ਆਰਗੇਨਾਈਜੇਸ਼ਨਸ ਨੇ ਇਸ ਵਾਰ ਆਊਟਰੀਚ ਜਿਹੜੀ ਉਹ ਜ਼ਿਆਦਾ ਕੀਤੀ, ਜਿਸ ਦਾ ਰਿਜ਼ਲਟ ਆ ਵੀ ਸੰਗਤ ਜਿਹੜੀ ਉੱਦਾਂ ਹੋਈ। ਲਾਸਟ ਟਾਈਮ ਤੁਹਾਨੂੰ ਕੀ ਲੱਗਦਾ ਵੀ ਕਿੱਥੇ ਆਪਣੀ ਰਹਿ ਗਈ? Because we need to see ਵੀ ਆਪਣੀ ਕਿਤੇ ਨਾ ਕਿਤੇ ਇਸ਼ੂ ਸੀਗਾ ਤੇ ਆਪਾਂ ਉਹਨੂੰ ਸੁਧਾਰਿਆ ਆ, so we just need to know ਵੀ ਕਿਤੇ ਕੁਝ ਪ੍ਰੋਬਲਮ ਰਹੀ ਆ।
ਯਾ, I think problem ਭਾਜੀ ਬੇਸਿਕ ਕਮਿਊਨੀਕੇਸ਼ਨ ਦੀ ਸੀ। ਸਮਟਾਈਮਸ ਕੀ ਹੁੰਦਾ ਕਿ ਜਦੋਂ ਕੋਈ ਅਸੈਂਬਲੀ ਜਾਂ ਕੋਈ ਸੈਨੇਟ ਜਾਂ ਕੋਈ ਸਰਕਾਰੀ ਬਿੱਲ ਹੁੰਦਾ, ਆਮ ਸੰਗਤ ਨੂੰ ਪਤਾ ਨਹੀਂ ਹੁੰਦਾ ਵੀ ਬਿੱਲ ਕੀ ਆ। I think ਆਪਾਂ ਗਿਣੇ ਚੁਣੇ ਆ ਜਿਨ੍ਹਾਂ ਨੂੰ ਪਤਾ ਵੀ ਆ ਕੋਈ ਬਿੱਲ ਦੀ ਹੀਅਰਿੰਗ ਹੋਣੀ ਆ, ਕੋਈ ਇਨਫੋਰਮੇਸ਼ਨਲ ਵੋਟ ਹੋਣੀ ਆ। ਸੋ I think ਨਾਓ ਅਸੀਂ ਉਹ ਇਸ਼ੂ ਰਿਜ਼ੋਲਵ ਕੀਤਾ। ਮੈਂ ਤੁਹਾਨੂੰ ਡਾਇਰੈਕਟ ਲਿੰਕ ਭੇਜਿਆ ਵੀ ਜੇ ਕੋਈ ਬਿੱਲ ਦੀ ਡਿਵੈਲਪਮੈਂਟ ਹੋਊਗੀ ਜਾਂ ਕੋਈ ਗਾਂਹ ਜਾ ਕੇ ਕੋਈ ਮੀਟਿੰਗ ਹੋਣੀ ਆ, ਹੁਣ ਤੁਹਾਨੂੰ ਡਾਇਰੈਕਟ ਪਤਾ ਲੱਗਣਾ। ਹੁਣ ਨਾਲ ਤੁਸੀਂ ਸੰਗਤਾਂ ਨੂੰ ਵੀ ਦੱਸ ਵੀ ਸਕਦੇ ਵੀ ਕਦੋਂ ਨੈਕਸਟ ਮੀਟਿੰਗ ਕਦੋਂ ਹੋਊਗੀ। ਸੋ ਨਾਈਸ ਟੂ ਨੋ ਵੀ ਫਿਊਚਰ 'ਚ ਜਾ ਕੇ ਇਹ ਪ੍ਰੋਬਲਮ ਨਹੀਂ ਹੋਣੀ ਮੁੜ ਕੇ।
ਬਿਲਕੁਲ। ਸੋ ਜੈਦੀਪ, ਤੁਸੀਂ ਵੀ ਕਿਸੇ ਸਰਕਾਰੀ ਮਹਿਕਮੇ 'ਚ ਕੰਮ ਕਰਦੇ ਆ, ਤੁਸੀਂ ਕਿਹੜੀ ਆਰਗੇਨਾਈਜੇਸ਼ਨ ਵੱਲੋਂ ਆਏ ਹੋਏ ਆ ਇੱਥੇ?
ਮੈਂ ਕਿਸੇ ਆਰਗੇਨਾਈਜੇਸ਼ਨ ਵੱਲੋਂ ਨਹੀਂ ਆਇਆ ਵੀ ਮੈਂ ਇੱਕ ਸੇਵਾਦਾਰ ਹਾਂ, ਮੈਂ ਇੱਕ ਸੰਗਤ ਦਾ ਮੈਂਬਰ ਹਾਂ।
ਠੀਕ ਹੈ।
ਬਟ ਮੇਰੀ ਹਿਸਟਰੀ ਆ, ਮੈਂ ਇੱਕ ਇੰਟੈਲੀਜੈਂਸ ਐਨਾਲਿਸਟ ਰਹਿ ਚੁੱਕਾ ਬਈ California ਸਟੇਟ ਹਰਾਸਮੈਂਟ ਸੈਂਟਰ ਨਾਲ, ਤੇ ਨਾਲ ਮੈਂ ਹੋਮਲੈਂਡ ਸਿਕਿਉਰਿਟੀ ਪਾਲਿਸੀ ਕੋਆਰਡੀਨੇਟਰ ਸੀਗਾ ਗਵਰਨਰ ਆਫਿਸ ਐਮਰਜੈਂਸੀ ਸਰਵਿਸਿਜ਼ ਨਾਲ। ਸੋ ਮੈਂ ਇਸ ਬਿੱਲ ਨੂੰ ਜਾਣਦਾ, ਮੈਂ ਜਿਹੜੀਆਂ ਇੰਸਟੀਟਿਊਸ਼ਨਸ ਨੇ ਟ੍ਰੇਨਿੰਗ ਦੇਣੀ ਆ, ਮੈਂ ਉਸ ਇੰਸਟੀਟਿਊਸ਼ਨਸ ਨੂੰ ਚੰਗੀ ਤਰ੍ਹਾਂ ਜਾਣਦਾ and I've actually taken training from these institutions.
ਤੁਸੀਂ ਕਿੱਦਾਂ ਸੋਚਦੇ ਵੀ ਇਹਦੀ ਟ੍ਰੇਨਿੰਗ ਦੇ ਨਾਲ how do you think ਵੀ ਕੀ ਫਰਕ ਜਿਹੜਾ ਉਹ ਪੈ ਸਕਦਾ ਆ, ਜਿਹੜਾ ਡਰਾਉਣ ਦਾ, ਧਮਕਾਉਣ ਦਾ, ਅਸੈਸੀਨੇਸ਼ਨ ਪਲਾਟਸ, ਲੋਕਾਂ ਦੇ ਵੀਜ਼ਿਆਂ ਨੂੰ ਲੈ ਕੇ ਉਹਨਾਂ ਨੂੰ ਤੰਗ ਕਰਨਾ, ਉਹ ਸਾਰੀਆਂ ਚੀਜ਼ਾਂ, how do you think ਵੀ ਇਹ ਜਿਹੜੀ OES, ਜਿਹੜਾ ਆਫਿਸ ਆਫ ਐਮਰਜੈਂਸੀ ਸਰਵਿਸਿਜ਼ ਆ, ਉਹਦੇ ਵਿੱਚ ਜੇ ਟ੍ਰੇਨਿੰਗ ਹੁੰਦੀ, ਉਹਦੇ ਨਾਲ ਕੀ ਫਰਕ ਪਊਗਾ?
I think direct ਫਰਕ ਪਊਗਾ because ਫਿਰ ਜਿਹੜੀ ਪੁਲਿਸ ਡਿਪਾਰਟਮੈਂਟ ਰਿਸਪੌਂਡ ਕਰੂਗੀ, ਜਿਹੜੀ ਪੁਲਿਸ ਅਫਸਰ ਇਨਵੈਸਟੀਗੇਸ਼ਨ ਕਰੂਗੀ, ਉਹਨਾਂ ਨੂੰ ਪਤਾ ਹੋਊਗਾ ਬਈ ਬਾਹਰਲੀਆਂ ਕੰਟਰੀਆਂ ਜਿਹੜੀਆਂ ਸਰਕਾਰਾਂ ਉਹ ਕਰਦੀ ਕੀ ਨੇ। Like they know what are their tactics. ਉਹਨੂੰ ਇੰਟੈਲੀਜੈਂਸ ਟਰਮਸ ਵਿੱਚ TTPs ਕਹਿੰਦੇ ਨੇ, ਟੈਕਟਿਕਸ, ਟੈਕਨੀਕਸ, ਪ੍ਰੋਸੀਜਰਸ।
ਠੀਕ ਹੈ।
ਤੇ ਉਹਦਾ ਤਰੀਕਾ ਹੁੰਦਾ ਵੀ ਕਿੱਦਾਂ ਇੰਟੈਲੀਜੈਂਸ ਆਪਰੇਸ਼ਨਸ, ਕਿੱਦਾਂ ਇੰਟੈਲੀਜੈਂਸ ਏਜੰਸੀਆਂ ਆਪਣੇ ਆਪਰੇਸ਼ਨਸ ਨੂੰ ਕਰਦੀਆਂ। ਸੋ ਉਹ ਸਾਰੀਆਂ ਚੀਜ਼ਾਂ ਸਮਝਾਉਣੀਆਂ ਪੁਲਿਸ ਅਫਸਰਸ ਨੂੰ ਜਾਂ ਲੋਕਲ ਲਾਅ ਈਜ਼ੀ ਹੋਊਗਾ।
Easy ਹੋਊਗਾ।
ਐਂਡ ਬੇਸਿਕਲੀ ਗੋਲ ਕੀ ਆ ਕਿ ਜੇ ਇੱਕ ਰਿਸਪੌਂਡਿੰਗ ਅਫਸਰ ਜਾਂਦਾ ਐਂਡ ਕੋਈ ਬੰਦਾ ਹੁੰਦਾ ਦੂਜੇ ਪਾਸੇ who has maybe ਕਿਸੇ ਸਰਕਾਰ ਦੇ ਖਿਲਾਫ ਬੋਲਦਾ ਹੋਵੇ, ਉਹ ਰਿਸਪੌਂਡਿੰਗ ਅਫਸਰ ਨੂੰ ਪਤਾ ਹੋਊਗਾ ਵੀ ਉਹ ਜੀਓਪੋਲਿਟੀਕਲ ਸਿਚੁਏਸ਼ਨ ਕੀ ਆ ਐਂਡ ਪੋਸੀਬਲੀ ਆ ਕੇਸ ਫੈਡਰਲ ਰੈਫਰਲ TNR ਦੇ ਹੋਣਗੇ because within FBI there is a TNR cell ਜੋ ਕੇਸਿਸ ਬੇਸਿਕਲੀ ਇਨਵੈਸਟੀਗੇਟ ਕਰਦਾ।
TNR ਦੇ ਅੰਡਰ ਹੋ। ਜੀ, ਸੋ thank you, ਤੁਸੀਂ ਇਹ ਜਿਹੜੀ ਇਨਸਾਈਟ ਇਸ ਦੇ ਵਿੱਚ ਜਿਹੜੇ ਦਿੱਤੀ ਆ। ਸੋ ਇਹੀ ਚੀਜ਼ਾਂ ਜਿਹੜੀਆਂ ਸਮਝਣ ਦੀ ਜ਼ਰੂਰਤ ਆ। I think ਇਹੀ ਕਾਰਨ ਆ ਵੀ ਜਿਹੜੀਆਂ ਕੁਝ ਆਰਗੇਨਾਈਜੇਸ਼ਨਸ, ਜਿਹੜੀਆਂ ਕੁਝ ਪ੍ਰੋਕਸੀਜ਼ ਦੇ ਤੌਰ ਦੇ ਉੱਤੇ ਬਾਹਰਲੀ ਸਰਕਾਰ ਦੇ ਲਈ ਕੰਮ ਕਰ ਰਹੀਆਂ ਆ, ਉਹਨਾਂ ਨੂੰ ਡਰ ਆ ਵੀ ਉਹ ਐਕਸਪੋਜ਼ ਇਸ ਦੇ ਵਿੱਚ ਹੁੰਦੀਆਂ ਆ, ਉਹ ਇਸ ਦੇ ਵਿੱਚ ਪ੍ਰੋਸੀਕਿਊਟ ਹੋ ਸਕਦੀਆਂ ਆ ਜਾਂ ਉਹਨਾਂ ਦੇ ਲੋਕ ਉਸ ਦੇ ਵਿੱਚ ਪ੍ਰੋਸੀਕਿਊਟ ਹੋ ਸਕਦੇ ਆ।
ਉਹ ਵਿਕਟਮ ਨੂੰ ਗੈਸਲਾਈਟ ਕਰ ਰਹੇ ਆ ਤੇ ਆਪ ਵਿਕਟਮ ਬਣਨ ਦੀ ਜਿਹੜੀ ਉਹ ਇਸ ਟਾਈਮ ਇਸ ਦੇ ਵਿੱਚ ਇੱਕ ਕਹਿ ਸਕਦੇ ਵੀ ਚਾਲ ਦੇ ਵਿੱਚ ਜਿਹੜੇ ਲੱਗੇ ਹੋਏ ਆ, ਮਿਸ ਇਨਫੋਰਮੇਸ਼ਨ ਬਹੁਤ ਫੈਲਾ ਰਹੇ ਆ। ਸੋ ਸਾਰਿਆਂ ਨੂੰ ਸਤਰਕ ਰਹਿਣ ਦੀ ਲੋੜ ਆ। ਸੋ ਜੈਦੀਪ, ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ। ਸੋ ਅੱਗੇ ਗੱਲਬਾਤ, ਅੱਗੇ ਕਵਰੇਜ ਜਿਹੜੀ ਉਹ ਜਾਰੀ ਰਹੇਗੀ SB 509 ਦੀ ਹੀਅਰਿੰਗ ਦੇ ਉੱਤੇ।